ਲੋਕਾਂ ਨੇ ਚਲੋ ਮੀਡੀਆ ਰਾਹੀਂ ਮਤਲਬ ਗੱਲ ਨੂੰ ਉਛਾਲਿਆ ਤੇ ਇਸ ਵਾਰ ਹੁਣ ਮੈਂ ਬਹਿ ਕੇ ਵੀ ਦੇਖਿਆ ਕਿ ਇਹਨੇ ਬਹੁਤ ਜ਼ਿਆਦਾ ਹੇਰਾਫੇਰੀ ਕੀਤੀ ਹੋਈ ਆ। ਕਈਆਂ ਦੇ 60 ਕਿਲੋ ਦਾਣੇ, ਉਹਨਾਂ ਦੇ 45 ਕਿਲੋ, ਕਈਆਂ ਦੇ 40 ਕਿਲੋ, ਉਹਨਾਂ ਦੇ 30 ਕਿਲੋ ਦਿੱਤੇ ਹੋਏ ਆ। ਇਹ ਗਰੀਬਾਂ ਦਾ ਹੱਕ ਹੈ ਇਸ ਤੇ ਕੋਈ ਵੀ ਗਲਤ ਕਦਮ ਕਰੇਗਾ ਤਾਂ ਆਮ ਆਦਮੀ ਪਾਰਟੀ ਵੱਲੋਂ ਬਖਸ਼ਿਆ ਨਹੀਂ ਜਾਏਗਾ, ਚਾਹੇ ਮੈਂ ਹੀ ਖੁਦ ਕਿਉਂ ਨਾ ਹੋਵਾਂ।
ਜੀ।
ਗਰੀਬਾਂ ਦਾ ਹੱਕ ਬਣਦਾ ਉਹ ਗਰੀਬਾਂ ਤੱਕ ਪਹੁੰਚਾਇਆ ਜਾਵੇ, ਚਾਹੇ ਉਹ ਸਾਡੀਆਂ ਪੰਚਾਇਤਾਂ ਨੇ, ਚਾਹੇ ਸਾਡੇ ਡੀਪੂ ਹੋਲਡਰ ਨੇ, ਸਾਡੇ ਹੋਰ ਮਹਿਕਮੇ ਨੇ, ਕੋਈ ਵੀ ਇਸ ਚੀਜ਼ ਦੇ ਵਿੱਚ ਗਰੀਬਾਂ ਨਾਲ ਧੱਕਾ ਨਹੀਂ ਹੋਣਾ ਚਾਹੀਦਾ। ਮੇਰੇ ਕੋਲ ਫੋਨ ਇਹਦਾ ਵੀ ਆਇਆ ਵੀ ਕਹਿੰਦਾ ਵੀ ਮੈਂ ਮਾਫੀਨਾਮਾ ਮੰਗਦਾ ਆ, ਮੈਂ ਗਲਤੀ ਹੋ ਗਈ ਮੇਰੇ ਤੋਂ, ਵੀ ਮੈਂ ਘਰ ਆ ਜਾਂਦਾ। ਮੈਂ ਕਿਹਾ ਜੀ ਨਹੀਂ। ਲੋਕਾਂ ਦੀ ਇਹ ਡਿਮਾਂਡ ਸੀ ਵੀ ਅਸੀਂ ਇਹਨੂੰ ਬਦਲਣਾ ਚਾਹੁੰਦੇ ਹਾਂ ਤੇ ਆਪਾਂ ਇਹਨਾਂ ਦੀ ਡਿਮਾਂਡ ਦੇ ਉੱਤੇ ਫੁੱਲ ਚਾੜਤੇ ਆ।
ਬਿਆਨਾਂ ਦੇ ਆਧਾਰ ਤੇ ਆਪਾਂ ਰਿਪੋਰਟ ਭੇਜਾਂਗੇ ਬਣਾ ਕੇ ਸਰਕਲ ਆਫਿਸ, ਉਸ ਤੋਂ ਅਗਾਂਹ ਹੀ ਕਾਰਵਾਈ ਚੱਲਦੀ ਹੈ।
ਭੋਗਪੁਰ ਨਜ਼ਦੀਕ ਪੈਂਦੇ ਪਿੰਡ ਬਹਿਰਾਮ ਦੇ ਵਾਸੀਆਂ ਨੇ ਪਿਛਲੇ ਦਿਨੀ ਡੀਪੂ ਹੋਲਡਰ ਤੇ ਕਣਕ ਘੱਟ ਦੇਣ ਦੇ ਦੋਸ਼ ਲਗਾਏ ਸਨ। ਲੋਕਾਂ ਦਾ ਕਹਿਣਾ ਸੀ ਕਿ ਡੀਪੂ ਹੋਲਡਰ ਉਹਨਾਂ ਨੂੰ ਦਾਣੇ ਕੱਟ ਕੇ ਦਿੰਦਾ ਹੈ। ਇਸ ਮੌਕੇ ਬਹਿਰਾਮ ਦੇ ਲੋਕਾਂ ਨੇ ਪੰਜਾਬ ਸਰਕਾਰ ਤੋਂ ਮੰਗ ਕੀਤੀ ਸੀ ਕਿ ਉਹਨਾਂ ਨੂੰ ਉਹਨਾਂ ਦਾ ਬਣਦਾ ਹੱਕ ਦਿੱਤਾ ਜਾਵੇ। ਇਸ ਮੌਕੇ ਫੂਡ ਅਫਸਰ ਰਜਨੀਸ਼ ਕੁਮਾਰ ਨੇ ਜਗਦੀਪ ਸਿੰਘ ਦੀ ਡਿਊਟੀ ਲਗਾਈ ਕਿ ਪਿੰਡ ਵਾਸੀਆਂ ਦੇ ਦੁਬਾਰਾ ਬਿਆਨ ਲਏ ਜਾਣ। ਇਸ ਮੌਕੇ ਜਦ ਜਗਦੀਪ ਸਿੰਘ ਨੇ ਪਿੰਡ ਬਹਿਰਾਮ ਦੇ ਵਾਸੀਆਂ ਦੇ ਲਿਖਤੀ ਬਿਆਨ ਲਏ ਤਾਂ ਪਿੰਡ ਦੇ ਵਾਸੀਆਂ ਨੇ ਸਾਰੇ ਹੀ ਲਿਖਤੀ ਬਿਆਨ ਡੀਪੂ ਹੋਲਡਰ ਦੇ ਖਿਲਾਫ ਹੀ ਦੇ ਦਿੱਤੇ। ਇਸ ਮੌਕੇ ਆਮ ਆਦਮੀ ਪਾਰਟੀ ਦੇ ਬਲਾਕ ਪ੍ਰਧਾਨ ਹਰਜੀਤ ਸਿੰਘ ਢਿੱਲੋਂ ਨੇ ਕੀ ਕਿਹਾ, ਆਓ ਸੁਣਦੇ ਹਾਂ।
ਸੀਗੀ ਤੇ ਇਹ ਮਸਲਾ ਤੁਹਾਡੇ ਧਿਆਨ ਦੇ ਵਿੱਚ ਆਇਆ, ਕੀ ਕਾਰਵਾਈ ਕਰ
ਅਸਲ ਦੇ ਵਿੱਚ ਇਹਨੇ ਜਿੱਦਾਂ ਇੱਕ ਦੋ ਵਾਰੀ ਪਹਿਲਾਂ ਵੀ ਗਲਤੀਆਂ ਕੀਤੀਆਂ ਤਾਂ ਅਸੀਂ ਇਹਨੇ ਮਾਫੀਨਾਮਾ ਮੰਗ ਲੈਣਾ, ਕਹਿਣਾ ਵੀ ਚਲੋ ਕੋਈ ਨਹੀਂ, ਮੈਨੂੰ ਇੱਕ ਮੌਕਾ ਹੋਰ ਦੇ ਦਿਓ, ਇੱਕ ਮੌਕਾ, ਦੋ ਵਾਰੀ ਇਹਨੂੰ ਮੌਕੇ ਦਿੱਤੇ ਪਰ ਇਸ ਵਾਰ ਇਹ ਨਹੀਂ, ਲੋਕਾਂ ਨੇ ਚਲੋ ਮੀਡੀਆ ਰਾਹੀਂ ਮਤਲਬ ਗੱਲ ਨੂੰ ਉਛਾਲਿਆ ਤੇ ਇਸ ਵਾਰ ਹੁਣ ਮੈਂ ਬਹਿ ਕੇ ਵੀ ਦੇਖਿਆ ਕਿ ਇਹਨੇ ਬਹੁਤ ਜ਼ਿਆਦਾ ਹੇਰਾਫੇਰੀ ਕੀਤੀ ਹੋਈ ਆ।
ਜੀ। ਜੀ।
ਤੇ ਕਈਆਂ ਦੇ 60 ਕਿਲੋ ਦਾਣੇ, ਉਹਨਾਂ ਦੇ 45 ਕਿਲੋ, ਕਈਆਂ ਦੇ 40 ਕਿਲੋ, ਉਹਨਾਂ ਦੇ 30 ਕਿਲੋ ਦਿੱਤੇ ਹੋਏ ਆ।
ਜੀ।
ਤੇ ਹੁਣ ਆਪਾਂ ਤਾਂ ਮੰਨ ਲਓ ਜਿਹਦੇ ਤੋਂ ਪੂਰੀ ਬਣਦੀ ਹੋਈ ਕਾਰਵਾਈ ਕੀਤੀ ਜਾਵੇਗੀ ਬਾਕੀ ਸਰਕਾਰ ਵੱਲੋਂ ਵੀ ਤਾਂ ਆਪਣੇ ਵੱਲੋਂ ਵੀ, ਕਿਉਂਕਿ ਇਹ ਗਰੀਬਾਂ ਦਾ ਹੱਕ ਆ।
ਜੀ। ਜੀ।
ਇਸ ਤੇ ਕੋਈ ਵੀ ਗਲਤ ਕਦਮ ਕਰੇਗਾ ਤਾਂ ਆਮ ਆਦਮੀ ਪਾਰਟੀ ਵੱਲੋਂ ਬਖਸ਼ਿਆ ਨਹੀਂ ਜਾਏਗਾ, ਚਾਹੇ ਮੈਂ ਹੀ ਖੁਦ ਕਿਉਂ ਨਾ ਹੋਵਾਂ।
ਜੀ।
ਇਸ ਕਰਕੇ ਸਾਰਿਆਂ ਨੂੰ ਮੇਰੀ ਗਾਂਹ ਵੀ ਅਪੀਲ ਆ ਕਿ ਇਸ ਚੀਜ਼ ਦਾ ਜੋ ਗਰੀਬਾਂ ਦਾ ਹੱਕ ਬਣਦਾ ਉਹ ਗਰੀਬਾਂ ਤੱਕ ਪਹੁੰਚਾਇਆ ਜਾਵੇ, ਚਾਹੇ ਉਹ ਸਾਡੀਆਂ ਪੰਚਾਇਤਾਂ ਨੇ, ਚਾਹੇ ਸਾਡੇ ਡੀਪੂ ਹੋਲਡਰ ਨੇ, ਸਾਡੇ ਹੋਰ ਮਹਿਕਮੇ ਨੇ, ਕੋਈ ਵੀ ਇਸ ਚੀਜ਼ ਦੇ ਵਿੱਚ ਗਰੀਬਾਂ ਨਾਲ ਧੱਕਾ ਨਹੀਂ ਹੋਣਾ ਚਾਹੀਦਾ।
ਫੂਡ ਅਫਸਰ ਵੀ ਤੁਹਾਡੇ ਪਿੰਡ ਚ ਆਏ ਹੈਗੇ ਆ ਤੇ ਉਹਨਾਂ ਵੱਲੋਂ ਹੁਣ ਕੀ ਕਾਰਵਾਈ ਹੋਊਗੀ?
ਹਾਂਜੀ ਹਾਂਜੀ। ਫੂਡ ਇੰਸਪੈਕਟਰ ਸਾਹਿਬ ਰਜਨੀਸ਼ ਜੀ ਦਾ ਕੱਲ ਮੈਨੂੰ ਫੋਨ ਆਇਆ ਸੀ ਵੀ ਕਹਿੰਦੇ ਭਾਜੀ ਵੀ ਇਦਾਂ ਕਰਕੇ ਇਹਨਾਂ ਨਾਲ ਆਪਾਂ ਕਾਰਵਾਈ ਕਰਨੀ ਹੈ। ਇਹ ਮੈਨੂੰ ਮੇਰੇ ਕੋਲ ਫੋਨ ਇਹਦਾ ਵੀ ਆਇਆ ਵੀ ਕਹਿੰਦਾ ਵੀ ਮੈਂ ਮਾਫੀਨਾਮਾ ਮੰਗਦਾ ਆ, ਮੈਂ ਗਲਤੀ ਹੋ ਗਈ ਮੇਰੇ ਤੋਂ, ਵੀ ਮੈਂ ਘਰ ਆ ਜਾਂਦਾ। ਮੈਂ ਕਿਹਾ ਜੀ ਨਹੀਂ, ਮੇਰੇ ਘਰ ਆ ਕੇ ਫੈਸਲਾ ਨਹੀਂ ਹੋਣਾ, ਜਿੱਥੇ ਤੂੰ ਗਲਤੀ ਕੀਤੀ ਹੈ ਫੈਸਲਾ ਵੀ ਉੱਥੇ ਹੀ ਹੋਣਾ ਆ। ਤਾਂ ਅੱਜ ਸਾਡੇ ਪਿੰਡ ਦੀ ਸੱਥ ਦੇ ਵਿੱਚ ਹੀ ਇਹ ਲੋਕ ਇਕੱਠੇ ਹੋਏ ਨੇ ਤੇ ਇਹਨਾਂ ਲੋਕਾਂ ਦੇ ਹੀ ਕਹਿਣ ਦੇ ਉੱਤੇ ਜੋ ਵੀ ਫੈਸਲਾ ਅੱਜ ਹੋਇਆ, ਉਹਨਾਂ ਦੇ ਲੋਕਾਂ ਦੇ ਕਹਿਣ ਤੇ ਹੋਇਆ ਵੀ ਜੇ ਤਾਂ ਇਹ ਮਾਫੀ ਦੇਣਾ ਚਾਹੁੰਦੇ ਤਾਂ ਮਾਫੀ ਦੇ ਦਿਆਂਗੇ, ਜੇ ਲੋਕ ਇਹਨਾਂ ਨੂੰ ਨਹੀਂ ਰੱਖਣਾ ਚਾਹੁੰਦੇ ਤਾਂ ਨਹੀਂ ਰੱਖਾਂਗੇ। ਤਾਂ ਲੋਕਾਂ ਦੀ ਇਹ ਡਿਮਾਂਡ ਸੀ ਵੀ ਅਸੀਂ ਇਹਨੂੰ ਬਦਲਣਾ ਚਾਹੁੰਦੇ ਹਾਂ ਤੇ ਆਪਾਂ ਇਹਨਾਂ ਦੀ ਡਿਮਾਂਡ ਦੇ ਉੱਤੇ ਫੁੱਲ ਚਾੜਤੇ ਆ।
ਜੀ ਜੀ।
ਅੱਜ ਤੋਂ ਬਾਅਦ ਕੋਈ ਵੀ ਜਿਹੜੀ ਕਾਰਵਾਈ ਇੱਥੇ ਬਣਦੀ ਕਾਰਵਾਈ ਆ ਉਹ ਪੂਰੀ ਕੀਤੀ ਜਾਵੇ।
ਇਹ ਸਨ ਹਰਜੀਤ ਸਿੰਘ ਢਿੱਲੋਂ, ਜੋ ਕਿ ਬਲਾਕ ਪ੍ਰਧਾਨ ਹੈਗੇ ਆ। ਹਰਜੀਤ ਸਿੰਘ ਢਿੱਲੋਂ ਜੀ ਨਾਲ ਗੱਲਬਾਤ ਕੀਤੀ, ਉਹਨਾਂ ਨੇ ਕਿਹਾ ਕਿ ਜੇਕਰ ਮੈਂ ਵੀ ਕਿਉਂ ਨਾ ਹੋਵਾਂ, ਚਾਹੇ ਕੋਈ ਡਿਪੂ ਹੋਲਡਰ ਆ, ਚਾਹੇ ਕੋਈ ਮੈਂ ਵੀ, ਜੇ ਕੋਈ ਸਰਕਾਰ ਦੇ ਵਿਰੁੱਧ ਚੱਲਦਾ ਹੈਗਾ ਉਸ ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ।
ਇਸ ਮੌਕੇ ਡਿਊਟੀ ਅਫਸਰ ਜਗਦੀਪ ਸਿੰਘ ਨੇ ਕੀ ਕਿਹਾ, ਆਓ ਉਹ ਵੀ ਸੁਣ ਲੈਂਦੇ ਹਾਂ।
ਪਿੰਡ ਵਾਸੀਆਂ ਦੀਆਂ ਪਰਚੀਆਂ ਕੱਟ ਕੇ ਦਾਣੇ ਘੱਟ ਕੀਤੇ ਹੋਏ ਆ, ਉਹ ਅਸੀਂ ਉਹਨਾਂ ਦੇ ਬਿਆਨ ਲੈ ਰਹੇ ਹਾਂ ਤੇ ਬਿਆਨਾਂ ਦੇ ਆਧਾਰ 'ਤੇ ਆਪਾਂ ਅਗਲੀ ਕਾਰਵਾਈ ਜੋ ਵੀ ਬਣਦੀ ਆ ਕਰਾਂਗੇ।
ਜੀ ਜੀ ਜੀ। ਬਿਆਨਾਂ ਆਧਾਰ ਤੋਂ ਬਾਅਦ ਕੀ ਕਾਰਵਾਈ ਕਰੋਗੇ ਤੁਸੀਂ?
ਬਿਆਨਾਂ ਦੇ ਆਧਾਰ 'ਤੇ ਆਪਾਂ ਰਿਪੋਰਟ ਭੇਜਾਂਗੇ ਬਣਾ ਕੇ ਸਰਕਲ ਆਫਿਸ, ਉਸ ਤੋਂ ਅਗਾਂਹ ਹੀ ਕਾਰਵਾਈ ਚੱਲਣੀ ਹੈ ਜਿਸ ਤਰ੍ਹਾਂ ਵੀ ਹੋਇਆ।
ਜੀ ਜੀ।
ਹਾਂਜੀ ਹਾਂਜੀ।
ਇਹ ਸਨ ਜਗਦੀਪ ਸਿੰਘ ਜੀ, ਜਿਨ੍ਹਾਂ ਨੇ ਬਿਆਨ ਦਿੱਤੇ ਹਨ ਕਿ ਪਿੰਡ ਵਾਸੀਆਂ ਦੇ ਬਿਆਨ ਲੈ ਲਏ ਗਏ ਹਨ, ਉਸ ਤੋਂ ਬਾਅਦ ਜੋ ਵੀ ਬਣਦੀ ਕਾਨੂੰਨੀ ਕਾਰਵਾਈ ਹੈ ਉਹ ਕੀਤੀ ਜਾਵੇ।
ਲਾਲਾ ਜੀ ਦੇ ਬਿਆਨ।
ਕੈਮਰਾਮੈਨ ਸੈਂਡੀ ਦੇ ਨਾਲ ਭੋਗਲ, ਭੋਗਪੁਰ।
ਉੱਥੇ ਹੀ ਫੂਡ ਅਫਸਰ ਰਜਨੀਸ਼ ਕੁਮਾਰ ਨੇ ਕਿਹਾ ਕਿ ਪਿੰਡ ਬਹਿਰਾਮ ਦੇ ਵਾਸੀਆਂ ਨੇ ਡੀਪੂ ਹੋਲਡਰ ਖਿਲਾਫ ਲਿਖਤੀ ਬਿਆਨ ਦੇ ਦਿੱਤੇ ਹਨ। ਬਿਆਨਾਂ ਦੇ ਆਧਾਰ ਤੇ ਡੀਪੂ ਹੋਲਡਰ ਨੂੰ ਸਸਪੈਂਡ ਕੀਤਾ ਜਾਵੇਗਾ। ਭੋਗਪੁਰ ਤੋਂ ਕੈਮਰਾਮੈਨ ਸੈਣੀ ਦੇ ਨਾਲ ਗੁਰਪ੍ਰੀਤ ਸਿੰਘ ਪੋਗਲ ਦੀ ਖਾਸ ਰਿਪੋਰਟ।